ਸਾਹਮਣੇ ਦੇਖੋ ਨਾ। ਹਾਂਜੀ ਬਈ, ਸਾਹਮਣੇ ਦੇਖੋ।
ਲੋ ਮਿੱਤਰੋ, ਅੱਜ ਸਾਡੀ ਗੁੜੀਆ ਖੁਸ਼ੀ ਦਾ happy birthday ਹੈਗਾ ਤੇ ਖੁਸ਼ੀ ਦੇ ਮੰਮੀ ਡੈਡੀ ਬੜੇ ਖੁਸ਼ ਨੇ। ਸੋ ਮਾਤਾ ਰਾਣੀ ਵਾਹਿਗੁਰੂ ਤੰਦਰੁਸਤੀ ਰੱਖੇ। ਅੱਜ ਖੁਸ਼ੀ ਦਾ ਬਰਥਡੇ ਸਾਡੀ ਦਾ। ਕੇਕ ਕੱਟਿਆ ਜਾ ਰਿਹਾ ਜੀ। ਖੁਸ਼ੀ ਦੇ ਦਾਦੀ ਜੀ, ਸਾਰੇ ਵਿਚੋਲੇ, ਭੂਆ ਖੁਸ਼ੀ ਦੀ ਔਰ ਦਾਦਾ ਜੀ। ਦਿਓ ਬਈ ਗੁੜੀਆ ਨੂੰ ਪਿਆਰ।
ਦੇਖੀ ਬਈ ਇੱਧਰ ਆਹ ਹੱਥ ਉੱਪਰ ਕਰ ਲਓ ਮਾੜਾ ਜਿਹਾ। ਹਾਂ। ਹਾਂਜੀ ਬਈ, ਸਾਹਮਣੇ ਦੇਖੋ ਇੱਧਰ। ਹਾਂਜੀ ਵੀਰੇ, ਇੱਧਰ ਦੇਖੋ।
ਖੁਸ਼ੀ ਆਏ।
ਦਾਦੀ ਦਾਦਾ ਆ ਜਾਣਾ ਦਾਦੀ ਦਾਦਾ ਆ ਜਾਣਾ।
ਵੀਡੀਓ ਚੱਲੀ ਜਾਂਦੀ ਹੈ ਵਲੌਗ ਵਾਸਤੇ ਕੋਈ ਕੋਈ ਕੱਟਣਾ
ਮੈਂ ਕੋਈ ਨਾ ਜੀ। ਹਾਂਜੀ ਬਈ, ਇੱਧਰ ਆ ਖੁਸ਼ੀ ਦੇ ਦਾਦਾ ਦਾਦੀ ਨੇ ਬਈ ਚਾਂਦੀ ਦਾ ਕੜਾ ਪਾਇਆ ਇਹਦੀ ਪੋਤੀ ਨੂੰ। ਖੁਸ਼ੀ, ਇਹ ਦਾਦੇ ਵੱਲੋਂ ਵੀ ਇੱਧਰ ਸ਼ਗਨ ਦਿੱਤਾ ਜਾ ਰਿਹਾ। ਖੁਸ਼ੀ ਨੇ ਇੱਧਰ ਦੇਖ ਪੁੱਤ।
ਹਾਂਜੀ ਬਾਈ, ਸਾਹਮਣੇ ਦੇਖੋ। ਠੀਕ ਹੈ। ਹੈਲੋ।
ਇੱਧਰ ਦੇਖੋ ਜੀ।
ਦੇਖੀ ਬਾਈ, ਦੇਖੀ ਬਾਈ ਇੱਧਰ।
ਕਾਵੇ ਰੈਂਕ ਹੁੰਦਾ ਪਤੀ ਆਉਂਦਾ, ਵੀਡੀਓ ਬਣ ਗਈ, ਇਹਦੇ ਕੋਈ ਚੱਕਰ ਨਹੀਂ। ਸਾਡਾ ਬਈ ਗੋਬਿੰਦ ਰਾਮ ਫੌਜੀ।
ਲੈ
ਹੂੰ। ਖੁਸ਼ੀ ਪਤਾ ਹੂੰ। ਇਹ ਆ ਗਈ ਬਾਈ ਇੱਧਰ ਖੁਸ਼ੀ ਦੀ ਭੂਆ, ਇਹ ਦਾਦੀ ਬਾਈ।
ਸਾਡੀ ਖੁਸ਼ੀ ਆਰਾਮ ਨਾਲ ਬੈਠੀ ਹੈ ਭਾਈ।
ਖੁਸ਼ੀ, ਉਰੇ ਦੇਖੋ।
ਐ ਤਾਂ ਹੀ ਰੱਜ ਚੁੱਕੇ ਕੇਕ ਨਾਲ ਹੀ, ਇਹ ਰੋਟੀ ਨਹੀਂ ਖਾਂਦੀ।
ਦੇਖੀ ਬਾਈ ਇੱਧਰ।
ਹੂੰ।
ਦੇਖਿਓ ਵੀ ਇੱਧਰ। ਹਾਂਜੀ, ਠੀਕ ਹੈ।
ਸਾਹਮਣੇ ਚੱਲ ਖੁਸ਼।
ਇਹ ਤਾਂ ਦੇਖੋ ਭਾਈ।
ਖੁਸ਼, ਸਾਹਮਣੇ ਉਰੇ।
ਨੀਚੇ ਰੱਖ ਦੀਜੇ ਇੱਧਰ। ਹਾਂਜੀ, ਸਾਹਮਣੇ ਦੇਖੋ।
ਖੁਸ਼ੀ, ਇੱਧਰ ਨੂੰ।
ਅੱਜ ਭਾਈ ਪੂਰੇ ਦੋ ਸਾਲਾਂ ਦੀ ਹੋ ਗਈ ਸਾਡੀ ਖੁਸ਼ੀ। ਹੂੰ।
ਲੱਖ ਚੇਂਜ ਕਰਨੀ।
ਖੁਸ਼ੀ।
ਲੈ ਵੀ ਸਾਰੇ ਜਾਣੇ ਦਿਓ ਵਧਾਈ ਹੈ ਸਾਡੀ ਖੁਸ਼ੀ ਨੂੰ। ਹੂੰ ਹੂੰ।
happy birthday ਖੁਸ਼ੀ।
ਬੇਟਾ।
ਅੱਜ ਪੂਰੇ ਦੋ ਸਾਲਾਂ ਦੀ ਹੋ ਗਈ ਬਾਈ। ਆ ਆਪਣਾ ਬਾਈ ਘਰ ਆ ਗਿਆ ਸਾਰਾ ਇੱਧਰ।
ਇਹ ਬਾਈ ਦੀਆਂ ਮੱਝਾਂ ਨੇ ਭਾਈ। ਮੁੰਡਾ ਬਹੁਤ ਮਿਹਨਤੀ ਹੈ, ਦਿਨੇ ਆਪਣਾ ਮਾਲ ਪਸ਼ੂ ਸਾਂਭਦਾ ਹੈਗਾ ਔਰ ਡਿਊਟੀ ਵੀ ਕਰਦਾ ਹੈਗਾ। ਸੋ ਖੁਸ਼ੀ ਦੇ ਬਰਥਡੇ ਦੀ ਖੁਸ਼ੀ ਦੇ ਵਿੱਚ ਫੋਟੋ ਸ਼ੂਟ ਹੋ ਰਿਹਾ ਹੈਗਾ।
ਉਹ ਹੋਈ ਨਾ।
ਪਰਿਵਾਰ ਦੀ ਖੁਸ਼ੀ ਦੇਖੋ।
ਇਹ ਮੜੇ ਵੀ ਇੱਧਰ ਬੜਾਈ।
ਬਹੁਤ ਘੱਟ ਲੋਕ ਹੈ ਜਿਹੜੇ ਧੀਆਂ ਦੀਆਂ ਇੱਦਾਂ ਖੁਸ਼ੀਆਂ ਮਨਾਉਂਦੇ ਨੇ, ਕਿਉਂਕਿ ਅੱਜ ਕੱਲ੍ਹ ਧੀਆਂ ਤੇ
ਹਾਂਜੀ,
ਖੁਸ਼ੀ ਓਏ, ਖੁਸ਼ੀ,
ਮੁੰਡਿਆਂ 'ਚ ਕੋਈ ਫਰਕ ਨਹੀਂ ਹੈ। ਸੋ ਸਾਰੇ ਜਾਣੇ ਆਪਣੇ ਆਪਣੇ ਬੱਚਿਆਂ ਦੀਆਂ ਇੱਦਾਂ ਹੀ ਖੁਸ਼ੀਆਂ ਮਨਾਇਆ।
ਇੱਕ ਮਿੰਟ ਵੀਰੇ, ਫਿਰ ਚੈੱਕ ਕਰ।
ਇਹ ਬਾਈ ਦਾ ਘਰ ਹੈ ਤੇ ਬਹੁਤ ਸੋਹਣਾ ਪਰਿਵਾਰ ਹੈ।
ਖੁਸ਼ੀ, ਖੁਸ਼ੀ ਓਏ,
ਉਹ ਦੇਖੋ,
ਇੱਕ ਮਿੰਟ ਰੁਕ ਲਓ ਜੀ। ਪੰਜ ਮਿੰਟ
ਉਹਦੇ ਬਾਈ ਦੇਖ, ਬਾਈ
ਉਹ ਦੇਖ, ਉਹ ਦੇਖ।
ਖੁਸ਼ੀ,
ਬਾਈ।
ਦੇਖੋ ਜੀ, ਮੈਂ ਆਪੇ ਕਰਵਾ ਲਾਂਗਾ। ਹਾਂਜੀ,
ਵੀਰਾ ਆ ਗਿਆ ਓਏ।
ਅੱਖਾਂ ਬੰਦ ਨੇ ਬਾਈ, ਤੂੰ ਇੱਧਰਲੇ ਪਾਸੇ ਧਿਆਨ ਰੱਖਿਆ ਨਾ। ਹਾਂਜੀ, ਇੱਧਰ ਦੇਖੋ ਸਾਹਮਣੇ।
ਸਾਡਾ ਕੈਮਰਾਮੈਨ ਕਾਲਾ ਜੀ ਐਚ ਡੀ ਬਾਈ ਵੀ ਅੱਧ ਬੋਲ ਹਰੇਕ ਕੋਲੇ ਪਹੁੰਚਦਾ ਹੈਗਾ।
ਖੁਸ਼ੀ, ਖੁਸ਼ੀ ਓਏ, ਖੁਸ਼ੀ, ਇੱਧਰ ਦੇ ਖੁਸ਼ੀ।
ਤੇ ਪੂਰੀ ਵਧੀਆ ਹੋ ਕਾਲੀ ਤਾਂ ਨਿਗਾਹ ਹੀ ਹੋ ਗਈ ਦੀ ਕੁੜੀ।
ਜਿਹੜੇ ਹੈ ਨਾ, ਦੇਖਿਆ ਦੇਖ, ਬੰਦੇ ਥੋੜੇ ਇੱਧਰਲੇ ਪਾਸੇ ਖੜੇ ਨੇ, ਤੁਸੀਂ ਇੱਧਰ ਨਾ ਦੇਖੋ ਨਾ, ਇਹ ਇਹ ਇੱਧਰਲੇ ਪਾਸੇ ਖੜੇ, ਤੁਸੀਂ ਇੱਧਰਲੇ ਪਾਸੇ ਦੇਖੋ। ਪਿੱਠ ਤਾਂ ਤੁਸੀਂ ਉਰਲੇ ਪਾਸੇ ਹੋਊਗਾ ਹਲਕੀ ਪਿੱਠ।
ਹੋਰ ਮਰਾ ਆਏ ਨਹੀਂ।
ਐਂ ਘੁੰਮ ਆ, ਬੰਦੇ ਇੱਧਰਲੇ ਪਾਸੇ ਖੜੇ ਨੇ, ਦਰਖਤ ਨਾਲ ਥੋੜੇ ਫੇਸ ਉਰੇ ਰੱਖਿਓ, ਫੇਸ ਉਰੇ ਰੱਖੋ, ਇੱਥੇ ਦੇਖੋ।
ਉਹ ਤਾਂ ਕਾਲੇ ਮੂੰਹ ਦੇਖਣਾ ਆਪਾਂ ਸਾਰਿਆਂ ਨੂੰ। ਤੂੰ ਵੀ ਆਏ ਦੇਖ ਪੂਰਾ ਮਾੜਾ ਜਿਹਾ। ਦੇਖ ਬਈ ਕਾਲੀ ਸੱਟਾ ਕੰਮ।
ਹਾਂਜੀ ਬਸ ਇੱਥੇ ਦੇਖੋ। ਹਾਂਜੀ ਬਾਈ।
ਦੇਖੋ ਉਧਰ ਦੇਖ, ਉਧਰ ਨੂੰ ਇਹਨੂੰ ਮੜਾ ਇੱਧਰ ਕਾਲੀ।
ਹਾਂਜੀ, ਇੱਧਰ ਦੇਖੋ ਵੀਰੇ। ਹਾਂਜੀ ਹਾਂਜੀ, ਇੱਕ ਮਿੰਟ ਵੀਰੇ, ਚੈੱਕ ਕਰ ਲਾਂ। ਬਸ ਠੀਕ ਹੈ, ਬਸ ਠੀਕ ਹੈ।
ਦੇਖ ਉਹਦੀਆਂ ਕੁੜੀ ਦੇ ਤਾਂ ਵਧੀਆ ਇੱਧਰ।
ਹਾਂ
ਦੇਖੋ ਫੋਟੋ ਸ਼ੂਟ ਹੋ ਰਿਹਾ ਹੈਗਾ, ਫੋਟੋ ਨਾਲ ਨਾਲ ਕਲਿੱਕ ਹੋਈ ਦੇਖੀ ਜਾ ਰਹੀ ਹੈਗੀ।
ਬਾਈ ਕਾਲੀ ਤੈਨੂੰ ਦੋਵਾਂ ਦੀ ਕਰਦਾ।
ਲਓ ਜੀ, ਹੁਣ ਖੁਸ਼ੀ ਦੀ ਮੰਮੀ ਡੈਡੀ ਦੀ ਫੋਟੋ ਹੋ ਰਹੀ ਹੈਗੀ।
ਕੁੜੀ ਨੂੰ ਬਣਾਉਣਾ ਕਰ।
ਹਾਂ, ਤੂੰ ਹੀ ਫੜ ਕੇ ਰੱਖਿਆ ਕਿ ਪਿੱਛੇ ਰਹਿ ਜਾਂਗੇ ਇੱਧਰ ਤਾਂ ਕਰੇ।
ਬਣਾ ਦੇ ਮੇਰੇ ਬਲੋਕ।
ਕਿੱਥੇ
ਦੇਖੋ ਬਾਪ ਤੇਰੇ ਬਾਪ ਬਣਾ ਰਿਹਾ ਮੈਂ ਪੂਰੀ ਪਿਆ ਮੋਬਾਈਲ ਮੈਂ ਤੇ ਕਮਲ।
ਦੇਖੀ ਬਾਈ ਇੱਧਰ। ਹਾਂਜੀ, ਫੇਸ ਤੇ ਰੱਖੋ ਜੀ।
ਖੁਸ਼ ਹੈ?
ਖੁਸ਼ੀ ਹੋਣੀ।
ਆ ਲੈ।
ਸੌਰੀ।
ਹਾਂਜੀ ਵੀਰੇ, ਇੱਧਰ ਦੇਖੋ ਨਾ। ਹਾਂਜੀ, ਖੁਸ਼ੀ ਖੁਸ਼ੀ ਹੋਏ।
ਖੁਸ਼ ਹੋ?
ਇੱਧਰ ਦੇਖ ਕੈਮਰੇ ਕਨੀ। ਹੱਥ ਉੱਪਰ ਭਾਈ, ਇੱਥੇ ਹਾਂ, ਅੱਜ ਤੇ ਨੀਚੇ ਵਾਪਸ ਇੱਥੇ ਰੱਖੋ। ਹਾਂਜੀ ਵੀਰੇ, ਇੱਧਰ ਦੇਖੋ।
ਜੀਭ ਵੀ ਕੱਢਤੀ।
ਜੀ ਕਰਤੀ ਟਾਈਮ ਤੇ ਮੰਮੀ ਨੇ।
ਜੀਭ ਨਾ ਕੱਢ ਪੁੱਤ।
ਜੀ ਕਰਤੇ।
ਖੁਸ਼ ਹੈ?
ਹਾਂਜੀ, ਦੇਖੀ ਵੀਰੇ ਇੱਧਰ।
ਆ ਲੈ ਪੁੱਤ, ਫੋਟੋ ਖਿੱਚ ਲੈ ਭਾਈ, ਫੋਟੋ।
ਉਹਦੇ ਉਹ ਮੜੇ ਭਾਈ।
ਹੱਥ ਉੱਥੇ ਪਾਈ ਵੀਰੇ ਉੱਪਰ, ਹਾਂ, ਇੱਧਰ ਇੱਥੇ ਪਾ ਕੇ ਰੱਖੋ।
ਉਹ ਲੈ ਤੇ ਕੋ ਚਿੱਲੇ ਚੀਜ਼ੀ ਲਵਾਂਗੇ ਉਹ ਤਾਂ ਆਪਾਂ ਲੈ ਦੇ ਮੋਬਾਈਲ ਲਵਾਂਗੇ ਮੋਬਾਈਲ।
ਦੂਜੇ ਹੱਥ ਬਾਹਰ ਪਾ ਕੇ ਰੱਖੋ। ਹਾਂਜੀ ਹਾਂਜੀ ਵੀਰੇ, ਇੱਧਰ ਦੇਖਿਓ।
ਉਹ ਤਾਂ ਮੋਬਾਈਲ ਲਵਾਂਗੇ, ਉਹਨੂੰ ਕਿਹੜੇ ਮੋਬਾਈਲ ਦੇ?
ਤੇ ਫਿਰ ਵੀਰੇ ਆਪਾਂ ਫਿਰ ਇੱਧਰ ਨੂੰ ਰੱਖਣਾ, ਨਾਲ ਨੂੰ ਜਾਈਏ। ਹਾਂਜੀ,
ਇੱਧਰ ਦੇਖੋ ਜੀ। ਓਏ ਮੋਬਾਈਲ ਦੀ ਮੋਬਾਈਲ
ਇੱਕ ਮਿੰਟ ਚੈੱਕ ਕਰ ਲਾਂਗੇ। ਠੀਕ ਹੈ ਬਈ।
ਦੇਖਾ ਬਈ।
ਓਕੇ ਜੀ, ਹਾਫ ਕਰਨੀ ਹਾਫ ਹੀ।
ਆਪ ਕਰ ਦੇ, ਆਪ ਕਰ ਦੇ।
ਕੋਈ ਨਾ, ਦੇਖ ਲਈ ਤੂੰ ਫਿਰ ਕੋਈ ਆ ਕੇ, ਠੀਕ ਆ।
ਕੱਲੀ ਤਾਂ ਨਹੀਂ ਕਰਾਉਣੀ ਨਹੀਂ ਤੇ ਕੱਲੀ ਦੀ ਕਰਦੇ ਬਾਬੇ।
ਹਾਂ, ਕੱਲੀ ਦੀ ਕਰਾ, ਇੱਕ ਕੱਲੀ ਦੀ ਕਰ।
ਖੜਨੀ ਖੜ ਜੂਗੀ।
ਉਹ ਦੂਜੀ ਗੱਲ ਨੂੰ ਭੇਜ ਦਾਂਗੇ ਫਿਰ।
ਇਹਨੂੰ ਖੜਾ ਮੰਮੀ ਫਿਰ ਮੜਾ ਜਾ ਇਹਨੂੰ ਉਹਨਾਂ ਬੱਚਿਆਂ ਨੇ ਚੱਲ।
ਖੁਸ਼ੂ, ਇਹਨੂੰ ਮੋਬਾਈਲ ਦੇ ਕੇ ਬਿਠਾਓ, ਮੋਬਾਈਲ ਦੇ, ਮੋਬਾਈਲ ਦੇ, ਮੋਬਾਈਲ ਨਾਲ ਖੜੂਗੀ।
ਬਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆਪਣੇ ਤੁਹਾਡੇ ਸੱਦੇ ਦੇ ਸਾਰੇ ਜਾਣੇ ਆਏ।
ਨਹੀਂ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਨੂੰ ਸਾਰਿਆਂ ਨੂੰ ਇਨਵਾਈਟ ਕੀਤਾ।
ਲੈ ਮੋਬਾਈਲ,
ਤੇ
ਬਾਕੀ
ਉਹ ਕਿਧਰ ਮੋਬਾਈਲ ਕਿੱਥੇ?
ਪਰਮਾਤਮਾ ਬਈ ਚੜ੍ਹਦੀ ਕਲਾ ਰੱਖੇ ਬਈ, ਸਾਰਿਆਂ ਦੇ ਘਰੇ ਖੁਸ਼ੀਆਂ ਭਰੇ ਦਿਨ ਆਉਣ ਹਨਾ।
ਮੋਬਾਈਲ
ਤੇ ਬਈ ਬਹੁਤ ਬਹੁਤ ਧੰਨਵਾਦ ਗੋਬਿੰਦ ਰਾਮ ਫੌਜੀ ਦਾ ਬਈ ਸਾਡਾ।
ਨਹੀਂ ਨਹੀਂ ਬਾਈ, ਧੰਨਵਾਦ ਕਾਹਦਾ ਯਾਰ, ਤੈਂ ਬੁਲਾਇਆ ਤੇ ਆਪਾਂ ਭੱਜੇ ਆਏ।
ਹਾਂ ਹੂੰ ਤੇ ਬਈ ਚਾਹ ਪਾਣੀ ਪੀ ਕੇ ਜਾਓ ਚੰਗਾ
ਸੋ ਖੁਸ਼ੀ
ਮੋਬਾਈਲ
ਸਾਰੇ ਜਾਣੇ ਬਈ ਹੁਣ।
ਦੀ ਲਾਸਟ ਫੋਟੋ ਸ਼ੂਟ ਹੋ ਰਿਹਾ ਖੁਸ਼ੀ ਦਾ ਤੇ ਪੂਰੀ ਜੱਦੋਜਹਿਦ ਚੱਲ ਰਹੀ ਹੈ
ਹੈਲੋ,
ਬਈ ਕੁੜੀਆਂ ਨੂੰ ਵੱਧ ਤੋਂ ਵੱਧ ਪਿਆਰ ਕਰਿਆ
ਖੁਸ਼ੀ।
ਆ ਗਿਆ, ਆ ਗਿਆ।
ਕਰੋ ਬਈ।
ਆ ਫੋਟੋ ਆ ਚਲਾਉਂਗੀ, ਭੂਆ ਚਲਾਉਂਗੀ,
ਆ ਫਿਰ ਫਿਰ ਦੇਖ ਖੁਸ਼ੀ ਦੀ ਮੰਮੀ।
ਭੂਆ ਚਲਾਉਂਗੀ।
ਠੀਕ ਹੈ, ਇੱਧਰ ਭਾਈ।
ਉਧਰ ਬਾਹਰ ਉਹਦੇ ਕੰਨੇ
ਇੱਧਰ ਆ, ਆ ਤੂੰ ਥੱਲੇ ਗੜਮੀ ਸੱਟ ਮੜੇ ਜਾ, ਸੈੱਟ ਸਾਰੀ ਸੈਟਿੰਗ ਕਰ ਦੇ ਇਹਦੀ।
ਮੋਬਾਈਲ ਚ
ਇੱਧਰ ਦੇਖ।
ਏ ਗੁੜੀਆ, ਹੈਲੋ ਹੈਲੋ।
ਮਾਤਾ ਇੱਧਰ ਨੀਚੇ ਦਿਖਾਈ ਬਈ, ਨੀਚੇ ਬੈਠ, ਨੀਚੇ ਬਜਾ, ਨੀਚੇ
ਨਹੀਂ ਨੀਚੇ ਨੀਚੇ ਇੱਕ ਆ ਨੀਚੇ ਕਰ।
ਹਾਂ ਪੁੱਤ, ਹੈਲੋ।
ਇੱਥੇ।
ਹਾਂ ਜੀ, ਇੱਧਰ ਦੇਖ ਪੁੱਤ, ਇੱਧਰ।
ਕਿੰਨੇ ਜਾਣੇ ਖੇਡ ਲਾ ਰਹੇ ਨੇ ਬਾਈ,
ਓਏ ਇੱਧਰ ਦੇਖ ਕਾਕੇ, ਇੱਧਰ ਪੁੱਤਰ।
ਬੱਚੇ ਮਣ ਕੇ ਸੱਚੇ।
ਆਈ
ਇੱਧਰ ਚੱਲ ਰਹੀ ਆ ਆਪਣਾ ਚਾਹ ਪਾਣੀ ਦਾ ਪ੍ਰੋਗਰਾਮ ਆ। ਆਪਣੀ ਭੈਣਾਂ ਆਪਣੀਆਂ ਮਾਸੀਆਂ ਬੈਠੀਆਂ ਨੇ।
ਖੜੀ ਪਾਈ।
ਇੱਧਰ ਦੇਖ ਪੁੱਤ, ਦੇਖ ਫੋਟੋ ਆਈ।
ਆ ਮੇਰੀ ਭਾਈ ਵਿਚੋਲਣ ਆ ਗਈ, ਉਹ ਮੇਰੀ ਭੂਆ ਆ ਗਈ।
ਓਏ ਕਾਕੇ ਇੱਧਰ, ਹਾਂ ਹੈਲੋ ਹੈਲੋ ਕਰਦੇ ਚੱਲ, ਮੋਬਾਈਲ ਕਰਕੇ ਕਰਕੇ ਹੈਲੋ ਕਰ।
ਹੂੰ
ਆ ਦੇਖ, ਆ ਫੋਨ ਮੈਨੂੰ ਦੇ ਦੇ, ਆ ਲੈ।
ਆਈ ਖਿੱਚਦੇ ਗਲੇ ਕਿਵੇਂ ਖਿੱਚੀ ਜਾਂਦੇ ਨੇ।
ਹਾਂ ਹੋ ਯਾਰ, ਆ ਗਿਆ। ਆ ਫੋਨ ਦੇ ਦੇ, ਆ ਲੈ, ਆ ਫੋਨ ਦੇ ਦੇ।
ਨਹੀਂ ਆਉਣੀ
ਇੱਧਰ ਆਓ।
ਖੁਸ਼ੀ।
ਆ ਬਾਈ ਸਾਡਾ ਮੁੰਡਾ ਲੇਟ ਹੋ ਗਿਆ।
ਤੂੰ ਐਂ ਕਰ ਲਈ, ਫੋਨ ਤੇ ਉਹ ਕਰ ਲਈ ਯਾਰ ਉਹਦੇ ਨਾਲ।
ਕੀ ਗੱਲ ਭਾਈ ਲੇਟ ਹੋ ਗਿਆ? ਕੰਮ ਵਧੀਆ ਵੀਰੇ, ਵਧਾਈਆਂ ਤੁਹਾਨੂੰ।
ਆ ਦੇਖ।
ਰੱਬ ਸਾਹਿਬ ਨੂੰ ਵਧਾਵੇ ਭਾਈ।
ਮੰਮੀ ਨਾਲ, ਮੰਮੀ ਨਾਲ
ਚੱਲ ਬਸ ਹੋਰ ਕੋਈ ਚੱਕਰ ਨਹੀਂ। ਕਾਲੇ ਚਾਹ ਪਾਣੀ
ਨਾ ਨਾ।
ਕੱਲ ਜ਼ਿਆਦਾ ਪੀ ਜਾ ਪੁੱਤ।
ਅਰੇ ਪਾਤੀ।
ਤੇਰੇ ਰਿਸ਼ਤੇਦਾਰ ਆ ਰਹੇ ਨੇ। ਫੋਟੋ ਕਦੋਂ ਦੇ ਦੇਗਾ? ਠੀਕ ਆ, ਵੱਡੀਆਂ ਕਰਨੀਆਂ ਨੇ। ਠੀਕ ਹੈ, ਠੀਕ। ਲੈ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਬਈ ਕਿਵੇਂ ਲੱਗਿਆ ਬਰਥਡੇ, ਠੀਕ ਹੈ।